ਅਸੀਂ ਤਾਂ ਸੋਚਿਆ ਸੀ ਤੁਹਾਡੇ ਰੇਟ ਹੀ ਬਹੁਤ ਘੱਟ ਆ, ਪਰ ਤੁਸੀਂ ਆ ਸੋਫਾ 2.5 ਲੱਖ ਦੇ ਵਿੱਚ ਦਿੰਦੇ ਪਏ ਹੋ, ਇੰਨਾ ਜ਼ਿਆਦਾ ਮਹਿੰਗਾ ਵੀਰ ਜੀ?
ਇਹ ਸੋਫਾ ਮਹਿੰਗਾ ਨਹੀਂ ਹੈਗਾ ਜੀ, ਪਹਿਲੀ ਗੱਲ ਤਾਂ ਬਣਿਆ ਸਾਗਵਾਨ ਦਾ ਹੋਇਆ ਜੀ।
ਠੀਕ ਹੈ ਜੀ।
ਸਾਰਾ ਕੰਮ ਇਹਦਾ ਕਢਾਈ ਦਾ, ਮਹਾਰਾਜਾ ਚੇਅਰ ਵਗੈਰਾ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ।
ਜੇ ਤੁਸੀਂ ਆਮ ਬਾਜ਼ਾਰ 'ਚ ਲੈਣ ਜਾਓਗੇ, 4 4.5 ਲੱਖ ਰੁਪਏ ਦਾ ਸੋਫਾ ਹੈ। ਅਸੀਂ ਇਹਦਾ ਰੇਟ 2.5 ਲੱਖ ਰੁਪਏ ਰੱਖਿਆ। 2.5 ਲੱਖ ਰੁਪਏ ਦਾ ਕੱਲਾ ਸੋਫਾ ਨਹੀਂਗਾ, ਪੂਰਾ ਪੈਕੇਜ ਬਣਾਇਆਗਾ, ਜਿਹਨਾਂ ਬੈੱਡ ਤੇ ਡਾਈਨਿੰਗ ਵੀ ਨਾਲ ਹੈ। ਇਸ ਤਰ੍ਹਾਂ ਦਾ ਡਾਈਨਿੰਗ ਬੈੱਡ ਮਿਲ ਜੂਗਾ, ਇਸ ਤਰ੍ਹਾਂ ਡਾਈਨਿੰਗ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਆਹ ਦੇਖੋ, ਇਹਦੇ ਫੁੱਲ ਕਢਾਈ ਹੋਈ ਹੈ, ਥੱਲੇ ਪੈਰਾਂ 'ਚ ਦੇਖੋ ਕਿੰਨੀ ਕਢਾਈ ਹੈਗੀ ਤੇ ਨਾਲ ਬੈਕ ਤੇ ਕਢਾਈ ਹੈ, ਨਾਲ ਇਹਦੇ ਗੱਦਾ ਹੈ ਜੀ।
ਤੇ ਫਿਰ ਵੀ ਬਹੁਤ ਮਹਿੰਗਾ ਹੈ ਜੀ, ਬੈੱਡ ਲਾ ਕੇ ਵੀ ਮਹਿੰਗਾ ਹੀ ਹੈ ਜੀ ਕੰਮ।
ਨਾਲ ਇਹਦੇ ਡਾਈਨਿੰਗ ਟੇਬਲ ਵੀ ਸਾਗਵਾਨ ਦਾ ਜੀ।
ਅੱਛਾ ਜੀ।
ਹਾਂਜੀ।
ਡਾਈਨਿੰਗ ਟੇਬਲ ਵੀ।
ਡਾਈਨਿੰਗ ਟੇਬਲ 6 ਕੁਰਸੀਆਂ ਵਾਲਾ ਟੇਬਲ ਹੈਗਾ ਜੀ, ਪੂਰੀ ਕਢਾਈ ਹੋਈ ਹੈ, ਸਾਗਵਾਨ ਦਾ।
ਠੀਕ ਹੈ ਜੀ।
ਇਹ ਤਿੰਨੇ ਚੀਜ਼ਾਂ ਸਾਗਵਾਨ ਦੀਆਂ ਨੇ ਜੀ। ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਉਹ ਗੱਦਾ, ਉਹਨੂੰ ਫ੍ਰੀ ਗਿਫਟ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਡਿਲੀਵਰੀ ਇਹਦੀ ਪੂਰੇ ਪੰਜਾਬ ਦੇ ਵਿੱਚ ਫ੍ਰੀ ਹੈ। ਆਨਲਾਈਨ 1000 ਰੁਪਏ ਬੁਕਿੰਗ ਹੈ, 2,49,000 ਰੁਪਏ ਗਾਹਕ ਨੇ ਉਹ ਦੇਣਾ ਹੈ। ਜਦੋਂ ਗਾਹਕ ਨੇ ਕਿਹਾ ਵੀ ਹਾਂ ਮੇਰੇ ਸਮਾਨ ਸਾਰਾ ਪਸੰਦ ਹੈ, ਓਕੇ ਹੈ। ਸਿਰਫ 1000 ਰੁਪਏ ਬੁਕਿੰਗ ਹੈ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਕੇ ਤੇ ਇਹ ਵਾਲੇ ਫਰਨੀਚਰ ਦੀ ਆਪਦੀ ਬੁਕਿੰਗ ਕਰਾ ਦਿਓ।